ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ, ਤੇ ਆਪਣੇ ਆਪਣੇ ਘਰ ਸਾਰੇ ਖੁਸ਼ ਰਹੋ ਜੀ। ਤੇ ਚੱਲ ਰਹੇ ਜੀ ਕੰਮਕਾਜ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਬਾਈ ਸਾਲ ਦਾ ਪਹਿਲਾ ਤਿਉਹਾਰ ਹੈ ਲੋਹੜੀ ਦਾ, ਵੀ ਇਸ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਦੇਸਾਂ ਵਿਦੇਸਾਂ ਵਿੱਚ ਬੈਠਿਆਂ ਨੂੰ ਵੀ ਆਪਣੇ ਪਰਿਵਾਰਾਂ 'ਚ ਬੈਠਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ। 2025 ਦਾ ਜਿਹੜਾ ਇਹ ਸਮਝ ਲਓ 2025 ਦਾ ਪਹਿਲਾ ਤਿਉਹਾਰ ਹੈ ਵੀ ਸਾਡੇ ਤਾਂ ਉਰੇ ਪੂਰੀ ਖੁਸ਼ੀ ਛਾਈ ਪਈ ਹੈ ਬੱਚਿਆਂ ਨੇ ਸਾਡਿਆਂ ਨੇ ਵੀ 4 ਵੱਜ ਚੁੱਕੇ ਆ, ਥੋੜ੍ਹਾ ਜਿਹਾ ਦਿਨ ਖੜਾ ਹਲੇ, ਮਹੀਨੇ ਹੁੰਦੀ ਸਾਰੇ ਲੋਹੜੀ ਵੀ ਮੰਗਣ ਜਾਣਾ। ਚਲੋ ਇਹ ਵੀ ਇੱਕ ਦਾਦਾ ਹੈ ਵੀ ਇੱਕ ਤਿਉਹਾਰ ਹੈ, ਜਿਹੜੇ ਤਿਉਹਾਰ ਚੱਲਦੇ ਹੀ ਰਹਿਣੇ ਆ। ਤੇ ਬਾਕੀ ਪਰਿਵਾਰ ਨੂੰ ਬਹੁਤ ਸੇਧ ਦੇਣ ਵਾਲੇ ਤੁਸੀਂ Comment ਕਰਦੇ ਆ, ਸੋ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਮੇਰੇ ਵੀਰ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ, ਸਾਰੇ ਆਪਣੇ ਆਪਣੇ ਘਰ ਖੁਸ਼ੀਆਂ ਆਨੰਦ ਮਾਣੋ। ਤੇ ਬਾਕੀ ਬਾਈ ਵੀ ਘਰ ਦੇ ਵਿੱਚ ਆਪਣੇ ਆਪਣੇ ਕੰਮ ਲੱਗੇ ਵੇ ਆ, ਮਿਲਾ ਦਿੰਦੇ ਤੁਹਾਨੂੰ। ਕੈਮਰਾਮੈਨ ਬਣੀ ਵੀ ਆ ਬਾਈ ਸਾਡੀ ਜਸ਼ਨ, ਉਹਦੇ ਨਾਲ ਮਿਲਾਉਂਦੇ ਜੀ ਤੁਹਾਨੂੰ ਮੇਰੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਬਾਈ ਜਸ਼ਨ ਦੇਖੋ, ਇਹਨੂੰ ਅੱਧਾ ਘੰਟਾ ਹੋ ਗਿਆ। ਇਹ ਵੀ ਆਪਣੇ ਜਿਹੜੇ ਵੀ ਹੇਅਰ ਸਟਾਈਲ ਲੱਗੀ ਵੀ ਕਰਨ, ਆਹ ਖਰਚ ਦੇਖੋ, ਆਹ ਦੇਖੋ ਪੁੱਠੇ ਸਿੱਧੇ, ਇਹ ਨਹੀਂ ਆਪਣੀ ਮੰਮੀ ਕੋਲ ਗਈ, ਠੀਕ ਨੀ? ਸੋ ਹਾਂ ਵੀ ਜਸ਼ਨ, ਤੈਂ ਨਹੀਂ ਦੇਣੀ ਆ ਵੀ ਲੋਹੜੀ ਦੀਆਂ ਮੁਬਾਰਕਾਂ?
ਹਾਂਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ ਉਹ ਲੈ ਬਈ ਛਿੱਕ ਆ ਗਈ ਤੀ।
ਹਾਂਜੀ।
ਤੇ ਬਈ ਜਸ਼ਨ ਬਈ ਨਾ ਇੱਕ ਕਵਿਤਾ ਵੀ ਯਾਦ ਕਰੀ ਵੀ ਹੈ ਨਾ, ਕਿਹੜੀ ਆ ਉਹ?
ਹਾਂਜੀ। ਹਾਂਜੀ। ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ, ਚਾਚਾ ਚੂਰੀ ਕੁੱਟੀ ਹੋ, ਨੰਬਰਦਾਰੀ ਲੁੱਟੀ ਹੋ, ਗਿਣ ਗਿਣ ਪੋਲੇ ਲਾਏ ਹੋ, ਇੱਕ ਪੋਲਾ ਰਹਿ ਗਿਆ ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਭਾਵੇਂ ਰੋ ਭਾਵੇਂ ਪਿੱਟ, ਸਾਨੂੰ ਦੇ ਦੇ ਲੋਹੜੀ ਤੇਰੀ ਜੀਵੇ ਜੋੜੀ।
ਹਾਏ, ਖੁਸ਼ ਰਹਿ ਗੁੱਡੀਆ ਰਾਣੀ, ਖੁਸ਼ ਰਹਿ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਕਿਉਂਕਿ ਬਾਈ ਮੈਂ ਤਾਂ ਬੱਚਿਆਂ ਨੂੰ ਅਸੀਸ ਦਿੰਦਾ ਹੁੰਦਾ ਕਿਉਂਕਿ ਨਿਆਣਿਆਂ ਦੇ ਜਿਹੜੇ ਮਾਂ ਬਾਪ ਆ ਨਾ, ਕਹਿੰਦੇ ਰਾਜੇ ਰਾਣੀ ਹੁੰਦੇ ਆ। ਇਹ ਮੇਰੀ ਸੋਚ ਆ ਵੀ ਅਸੀਂ ਇਹਨਾਂ ਦੇ ਮਾਂ ਬਾਪ ਆ, ਵੀ ਅਸੀਂ ਰਾਜੇ ਰਾਣੀ ਆ। ਠੀਕ ਆ, ਖੁਸ਼ ਰੱਖ ਭਰਾ। ਤੇ ਇੱਧਰ ਬਾਈ ਸਾਡੀ ਸਰਦਾਰਨੀ ਨੂੰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਹੀ Happy Lohri ਜੀ।
ਬੱਲੇ, ਮੈਨੂੰ ਲੱਗਦੀ ਲੋਹੜੀ ਨੂੰ ਤਾਂ ਤੂੰ ਹੀ ਘਰ ਚੋਂ ਜ਼ਿਆਦਾ ਤਿਆਰ ਹੋਈ ਵੀ ਆ।
ਹਾਂਜੀ ਹਾਂਜੀ, ਤੇ ਸਾਲ ਦਾ ਪਹਿਲਾ ਤਿਉਹਾਰ ਆ ਜੀ।
ਖੁਸ਼ੀ ਤੇ ਚਾਅ ਨਾਲ ਮਨਾਉਣਾ ਚਾਹੀਦਾ ਜੀ, ਇਸ ਕਰਕੇ ਤਿਆਰ ਹੋ ਗਈ ਜੀ ਮੈਂ। ਹਾਂਜੀ।
ਹਾਂ ਠੀਕ ਹੈ ਜੀ, ਸਹੀ ਬਾਤ ਹੈ।
ਅੱਜ ਬੱਚੇ ਵੀ ਸਿਰ ਨਹਾਏ ਜੀ ਦੁਪਹਿਰੇ ਪਹਿਲਾਂ। ਅਸੀਂ ਕਹਿੰਦੇ ਹੁੰਦੇ ਤੇ ਮੰਮੀ ਸਾਨੂੰ ਜਦੋਂ ਛੋਟੇ ਛੋਟੇ ਹੁੰਦੇ ਤੇ ਵੀ ਲੋਹੜੀ ਦੇ ਮੌਕੇ ਵੀ ਦਲਿੱਦਰ ਕੱਢ ਦੋ ਸਿਰ 'ਚ ਤੇ ਸੋਨੇ ਦੇ ਵਾਲ ਕੇ ਕਰਦੇ ਹਾਸੇ ਕਰਦੇ ਹੁੰਦੇ, ਉਹ ਤਾਂ ਨਹਾਉਂਦੇ ਨਹੀਂ ਤੇ ਹੁੰਦੇ। ਫਿਰ ਮੰਮੀ ਨੇ ਕਹਿ ਦੇਣਾ ਵੀ ਲਿਆਓ ਸੋਨੇ ਦੇ ਵਾਲ ਕਰੀਏ, ਫਿਰ ਨਹਾ ਲੈਂਦੇ ਤੇ ਅਸੀਂ ਤੇ ਉਹ ਸਾਰੀ ਰਾਤ ਦੇਖੀ ਜਾਂਦੇ ਤੇ ਵੀ ਹੋਏ ਤਾਂ ਹੈ ਨਹੀਂ ਵਾਲ ਸੋਨੇ ਦੇ।
ਅੱਛਾ, ਜਾਣੀ ਤਾਂ ਤਾਂ ਹੀ।
ਜਾਣੀ ਕਹਾਵਤ ਜੀ ਬਣੀ ਹੋਈ ਤੀ ਪੁਰਾਣੀ, ਕਹਿੰਦੇ ਨਹੀਂ ਹੁੰਦੇ ਵੀ ਈਸਰ ਆਏ ਦਲਿੱਦਰ ਜਾਏ ਲੋਹੜੀ ਨੂੰ, ਵੀ ਇਸ ਕਰਕੇ ਵੀ।
ਹਾਂ, ਜਾਣੀ ਤਾਂ ਅੱਜ ਬੱਚਿਆਂ ਦੀ ਸਰਵਿਸ ਕਰਤੀ।
ਹਾਂਜੀ ਹਾਂਜੀ।
ਠੀਕ ਨੀ? ਹੈਂ, ਵੈਸੇ ਇੱਕ ਗੱਲ ਆ ਸਰਦਾਰਨੀ, ਤੂੰ ਸਫਾਈ ਤਾਂ ਰੱਖਦੀ ਹੋ, ਦਲਿੱਦਰ ਤਾਂ ਕੱਢਿਆ ਬਈ ਘਰ ਚੋਂ।
ਹਾਂਜੀ ਹਾਂਜੀ, ਸਫਾਈ ਨਾਲੇ ਬਰਕਤ ਆ ਜੀ ਘਰ ਵਿੱਚ।
ਠੀਕ ਨੀ? ਨਹੀਂ ਨਹੀਂ ਬਾਈ, ਇਹਨੂੰ ਵੀ ਮੈਂ ਕਹਿੰਦਾ ਹਾਂ ਹੈ ਤੂੰ ਲక్ష్ਮੀ ਆ, ਬਰਕਤ ਹੈ।
ਤਾਂ ਹੀ ਲక్ష్ਮੀ ਖੁਸ਼ ਹੁੰਦੀ ਜਿੱਥੇ ਸਫਾਈ ਹੋਵੇ ਜੀ।
ਜਿੰਨੀ ਦੇਰ ਮੰਮੀ ਤੇ ਉਨੀ ਦੇਰ ਵੀ ਬਰਕਤ ਰਹੀ, ਮੰਮੀ ਚਲੇ ਗਈ, ਮੰਮੀ ਤੇ ਬਾਅਦ ਤੂੰ ਹੈ, ਬਰਕਤ ਹੀ ਬਰਕਤ ਹੈ।
ਹਾਂਜੀ ਹਾਂਜੀ।
ਬਹੁਤ ਧੰਨਵਾਦ ਵੀ। ਆ ਲਓ ਬਾਈ ਇੱਧਰ, ਇਹ ਵੀ ਆਪਣਾ ਧਾਮ ਜਾਮ ਰੱਖੀ ਬੈਠੀ ਸਾਰਾ ਹੈ।
ਹਾਂਜੀ, ਬਸ ਹੁਣ ਬੱਚੇ ਆਉਣ ਲੱਗ ਜਾਣੇ, ਥੋੜਾ ਟਾਈਮ ਤੱਕ ਲੋਹੜੀ ਬਾਲਣੀ ਹੈ ਜੀ। ਆਪਾਂ ਨੇ ਵੀ ਤਿਲ ਨਾਲ ਮੱਥਾ ਟੇਕਣਾ ਹੈ ਤਿਲਾਂ ਨਾਲ ਜੀ।
ਲਓ ਬਾਈ, ਉਹ ਵੀ ਉੱਧਰ ਦਿਖਾ ਦਿੰਦਾ ਮੈਂ ਤੁਹਾਨੂੰ ਜਿਹੜੀ ਅਸੀਂ ਤਿਆਰੀ ਕਰੀ ਵੀ ਹੈ। ਵੀ ਆਓ ਦੇਖੋ, ਇੱਥੇ ਸਮਾਨ ਰੱਖਤਾ ਬਈ, ਆਹ ਤਿਲ ਪਾਉਣੇ ਇਹਦੇ ਵਿੱਚ, ਸਾਰੇ ਪਰਿਵਾਰ ਨੇ ਮੱਥਾ ਟੇਕ ਹੋ ਜਾਂਦਾ। ਅਤੇ ਬਾਕੀ ਦਿਨ ਛਿਪਣ ਦੀ ਕਗਾਰ ਪਰ ਬੂਟੇ ਤੁਹਾਨੂੰ ਪਤਾ ਬਾਈ, ਜਸ਼ਨ ਆ ਜਿਹੜੀ ਸਾਡੀ ਗੁੱਡੀਆ ਰਾਣੀ ਵੀ ਉਹ ਪਾ ਦਿੰਦੀ। ਅਤੇ ਇੱਧਰ ਬਾਈ ਸਾਡਾ ਰਾਜਾ ਖੜਾ, ਜਿਹੜਾ ਖੇਤਾਂ ਦਾ ਰਾਜਾ ਹੈ, ਸਾਡਾ ਵੀ ਰਾਜਾ ਬਾਈ, ਇਹਦਾ ਦਿੱਤਾ ਹੀ ਖਾਂਦੇ ਆ ਵਿਚਾਰਾ, ਕਮਾਈਆਂ ਕਰਦਾ, ਉਹ ਸਾਨੂੰ ਲੈ ਕੇ ਜਾਂਦੀ ਆ, ਉਹ ਢੱਕੀ ਖੜੀ, ਉਹ ਵੀ ਇਹਦਾ ਵੀ ਕੱਪੜਾ ਇਹ ਦੇ ਹੋ ਜਾਣਾ, ਇਹ ਮਹਿਕ ਲੈ ਕੇ ਜਾਈ ਜਾਂਦਾ। ਚਲੋ ਚਾਦਰ ਮੀਂਹ ਜਿਹਾ ਪਿਆ 2 ਦਿਨ ਚੱਕਤੀ ਤੀ, ਸੋ ਇਸ ਕਰਕੇ। ਬਾਕੀ ਆ ਦੇਖੋ ਬਾਈ ਬੂਟੇ ਬਾਟੇ। ਬਾਕੀ ਹਰਜੀਤ ਦਾ ਤੁਹਾਨੂੰ ਪਤਾ ਹੀ ਹੈ ਵੀ ਸਾਫ਼ ਸਫਾਈ ਇਹਨੂੰ ਇਹ ਰਾਣੀ ਹੈ ਆਪਣੀ, ਆਪਣੇ ਘਰ ਦੇ ਵਿੱਚ ਆਪੇ ਕਰੀ ਜਾਂਦੀ ਹੈ। ਆਹ ਲੈ ਵੀ ਸਰਦਾਰਨੀ ਹੈ।
ਹਾਂਜੀ।
ਹਾਂ ਆਹ ਦੇਖੀ, ਉਹਦਾ ਡਰਾਈ ਫਰੂਟ ਲਈ ਬੈਠੀ ਹੈ ਸਾਰੀ।
ਹਾਂਜੀ, ਉਹ ਖੀਰ ਧਰੀ ਹੋਈ ਹੈ ਜੀ ਫਿਰ, ਤੇ ਉਹ ਕਰਨੀ ਹੈ ਜੀ, ਹੋਰ ਇੰਨੀ ਮਾਂ ਖਾਧੀ ਕਰਕੇ।
ਅੱਛਾ ਅੱਛਾ, ਅਖੀਰ 'ਚ ਪੈਣੇ ਆ, ਠੀਕ ਹੈ ਠੀਕ ਹੈ।
ਹਾਂਜੀ, ਖੀਰ ਰਸ ਦੀ ਖੀਰ ਰੱਖੀ ਹੋਈ ਹੈ ਜੀ ਗੈਸ ਤੇ, ਆਵਾਂ ਤੇ ਰਸ ਮੰਗਾ ਲਿਆ ਤਾਂ ਦੁਪਹਿਰੇ ਤੇ ਹੁਣ।
ਲੈ ਤਾਂ
ਹਾਂਜੀ, ਦੋ ਦਾ ਲਿਆਇਆ ਤਾਂ ਭਰ ਕੇ।
ਫਿਰ ਤਾਂ ਤੈਨੂੰ ਮੰਨ ਗਏ ਬਈ।
ਹਾਂਜੀ, ਤੇ ਉਹਦੇ ਵਿੱਚ ਪਾਉਣੇ ਆ ਕੱਟ ਕੇ ਕਾਜੂ ਬਦਾਮ ਦਾਖਾਂ।
ਹੈਂ ਅੱਛਾ ਲੈ
ਹਾਂਜੀ, ਇਹਦੇ ਵਿੱਚ ਇਲਾਇਚੀ ਦੇ ਬੀਜ ਕੱਢ ਕੇ ਜੀ ਉਹ ਪਾਉਂਗੀ ਫਿਰ ਕੁੱਟ ਕੇ। ਇੱਦਾਂ ਬੱਚੇ ਕਹਿੰਦੇ ਵੀ ਮੰਮਾ ਜੀ ਇੱਦਾਂ ਹੀ ਇਲਾਇਚੀ ਸਿੱਟਦੀ ਹੈ ਵਿੱਚ ਤੋੜ ਕੇ, ਫਿਰ ਥੋੜ੍ਹੀ ਜਿਹੀ ਕਣਤ ਜੀ ਮੰਨਦੇ, ਖੀਰ ਖਾਂਦੇ ਨਹੀਂ ਹੈਗੇ।
ਨਾ ਚਲੋ
ਹੁਣ ਆਏ ਵੀ ਵਿੱਚ ਬੀਜ ਇਹਨਾਂ ਦੇ ਪੀਸ ਕੇ ਪਾ ਦੇਣੇ ਜੀ, ਫਿਰ ਵਿੱਚੇ ਖਾ ਲੈਣੇ ਇਹਨਾਂ ਨੇ, ਖੁਸ਼ਬੂ ਵੀ ਬਹੁਤ ਸੋਹਣੀ ਹੋਊਗੀ ਜੀ।
ਲੈ ਖਾਣੀ ਤਾਂ ਹੈ ਨੌ ਬੱਚਿਆਂ ਦਾ। ਹਾਂ
ਨਹੀਂ, ਸਾਰਿਆਂ ਨੇ ਹੀ ਖਾਣੀ ਹੈ ਜੀ ਰਸ ਦੀ ਤਾਂ, ਰਸ ਦੀ ਖੀਰ ਤਾਂ ਸਾਰਿਆਂ ਨੇ ਖਾਣੀ ਹੈ ਜੀ।
ਹੈਂ
ਕੱਲ੍ਹ, ਅੱਜ ਨਹੀਂ ਜੀ ਖਾਣੀ, ਕੱਲ੍ਹ ਨੂੰ ਖਾਊਂਗੇ।
ਹਾਂ ਇਹ ਤਾਂ ਹੈ ਮੰਨਣ ਯੋਗ ਤੇਰਾ। ਚੱਲ ਦਿਖਾ ਖੀਰ ਧਰੀ ਵੀ ਕਿਹੜੀ ਰਸ ਦੀ?
ਹਾਂਜੀ ਹਾਂ, ਰਸ ਦੀ।
ਅੱਛਾ ਲੋ ਵੀ, ਸਰਦਾਰਨੀ ਕੁਛ ਨਾ ਕੁਛ ਠਾਰਾ ਠੱਗੀ ਕਰੀ ਜਾਂਦੀ ਹੈ, ਹਟਦੀ ਨਹੀਂ।
ਹਾਂਜੀ, ਬਸ ਹੁਣ ਬੱਚਿਆਂ ਨੇ ਲੱਗ ਜਾਣਾ ਜੀ ਟੋਲੇ ਬਣਾ ਬਣਾ ਕੇ ਘੁੰਮਣ, ਲੋਹੜੀ ਮੂੰਗਫਲੀ ਮੰਗਣ। ਤੇ ਜਦੋਂ ਅਸੀਂ ਛੋਟੇ ਹੁੰਦੇ ਤੇ ਅਸੀਂ ਪਹਿਲਾਂ ਪਾਥੀਆਂ ਇਕੱਠੀਆਂ ਕਰਦੇ ਹੁੰਦੇ, ਮਤਲਬ ਵੀ ਸਾਂਝੀ ਲੋਹੜੀ ਬਾਲਦੇ ਹੁੰਦੇ ਤੇ ਬੱਚੇ ਵੀ ਜੀ ਪੰਜ ਸੱਤ ਜਾਣੇ ਘਰ ਦੇ ਇਕੱਠੇ ਹੋ ਕੇ, ਫਿਰ ਅਸੀਂ ਟੋਕਰਾ ਲੈ ਕੇ ਲੈ ਕੇ ਪਾਥੀਆਂ ਦੇ ਮੰਗਣੇ ਨੂੰ ਘੁੰਮੀ ਜਾਣਾ, ਕਦੇ ਕਿਸੇ ਦੇ, ਕਦੇ ਕਿਸੇ ਦੇ, ਉਹ ਕਰਕੇ ਵੀ ਹੁਣ।
ਚੱਲ ਕੋਈ ਨਹੀਂ, ਚੱਲੀ ਜਾਣਾ। ਤੂੰ ਇੰਨਾ ਆਹ ਡਰਾਈ ਫਰੂਟ ਨਾ ਪਾਇਆ ਕਰ ਸਮਾਨ ਵਿੱਚ ਸਬਜ਼ੀਆਂ ਦੇ, ਪਹਿਲਾਂ ਹੀ ਲੋਕ ਕਹਿੰਦੇ ਵੀ ਆਪਾਂ ਮੋਟੇ ਬਹੁਤ ਆ।
ਬਹੁਤ ਮਿਹਨਤ ਲੱਗੀ ਜੀ ਇਹ ਸਰੀਰ ਬਣਾਉਣ ਨੂੰ, ਹਰੇਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ।
ਹੈਂ, ਚੱਲ ਕੋਈ ਨਹੀਂ। ਨਾ ਨਾ, ਇਹੀ ਜੀ ਤਾਂ ਚੱਲ ਕੋਈ ਗੱਲ ਨਹੀਂ।
ਹਾਂਜੀ।
ਚੱਲ ਤੇਰਾ ਧੰਨਵਾਦ ਆ, ਤੂੰ ਜਾਣੀ ਸਵਾਦ ਸਵਾਦ ਚੀਜ਼ਾਂ ਜਿਹੜੀਆਂ ਬਣਾ ਕੇ ਦਿੰਦੀ ਹੈ।
ਹਾਂਜੀ, ਨਹੀਂ, ਸਾਲ ਦਾ ਤਿਉਹਾਰ ਆ ਜੀ, ਫਿਰ ਵਧੀਆ ਖੀਰ ਵੀ ਵਧੀਆ ਲੱਗਣੀ ਚਾਹੀਦੀ ਟੇਸਟੀ, ਵੀ ਜਿਹੜੇ ਖਾ ਕੇ ਖੁਸ਼ ਹੋਵੇ ਸਾਰੇ, ਵੀ ਤਾਂ ਕਰਕੇ ਵੀ ਥੋੜ੍ਹੇ ਜ਼ਿਆਦਾ ਹੀ ਪਾ ਦੇਣੇ ਕੁਛ।
ਹੂੰ ਹੂੰ।
ਸਰਦੀ ਹੈ ਜੀ, ਸਰਦੀ ਵਿੱਚ ਤਾਂ ਬਦਾਮ ਕਾਜੂ ਜਿੰਨੇ ਮਰਜ਼ੀ ਦੇਈ ਜਾਓ ਬੱਚਿਆਂ ਨੂੰ, ਵੀ ਹੈਲਦੀ ਹੁੰਦੇ ਆ।
ਅੱਛਾ, ਡਾਕਟਰ ਨਹੀਂ ਤਾਂ ਨਹੀਂ ਰਹੀ ਕਿਤੇ ਤੂੰ?
ਹਾਂਜੀ।
ਹੈਂ?
ਬਸ ਕੁਛ ਸਮਝ ਲਓ ਜੀ, ਬੱਚਿਆਂ ਦੀ ਮਾਂ ਇੱਕ ਕਿਸਮ ਦੀ ਡਾਕਟਰ ਨਹੀਂ ਹੁੰਦੀ ਹੈ ਜੀ। ਹੁਣ ਬੱਚੇ ਹੋ ਕੇ ਪਤਾ ਲੱਗਦਾ ਜੀ।
ਇਹ ਆਹ ਗੱਲ ਤਾਂ ਲੱਖ ਰੁਪਏ ਦੀ ਕਹੀ ਵੀ ਬੱਚਿਆਂ ਦਾ ਪਹਿਲਾ ਹੀ ਗੁਰੂ ਵੀ ਹੈ ਨਾ ਕਹਿੰਦੇ।
ਬੱਚੇ ਹੋ ਕੇ। ਹਾਂਜੀ, ਉਹ ਮਾਂ ਹੁੰਦੀ ਹੈ ਜੀ ਕਹਿੰਦੇ।
ਗੁਰਦੇਵ ਪਿਤਾ, ਗੁਰਦੇਵ ਮਾਤਾ, ਪਹਿਲਾ ਜਿਹੜਾ ਗੁਰੂ ਆ ਉਹ।
ਹਾਂਜੀ। ਹਾਂਜੀ ਹਾਂਜੀ। ਹੁਣ ਮਾਂ ਇਹ ਦੇਖਦੀ ਬੱਚੇ ਨੂੰ ਕਿਆ ਦੇਣਾ ਕਿਆ ਨਹੀਂ ਦੇਣਾ, ਵੀ ਬਾਕੀ ਘਰ ਤਾਂ ਫਿਰ ਆਪਣੇ ਜੋ ਵੱਡੇ ਹੁੰਦੇ ਆਪਣੀ ਪਸੰਦ ਦੇ ਵੀ ਜਿਹੜਾ ਕੁਛ ਮਰਜ਼ੀ ਖਾ ਸਕਦੇ ਆ।
ਹਾਂ। ਨਹੀਂ, thank you.
ਹੁਣ ਬੱਚਿਆਂ ਦਾ ਥੋੜ੍ਹਾ ਦੇਖਣਾ ਪੈਂਦਾ ਹੈ ਜੀ।
Thank you, ਧੰਨਵਾਦ ਤੇਰਾ। ਚੱਲ ਵੀ ਚੱਲ, ਉਹ ਇੱਥੇ ਹੀ ਗੱਲਾਂ ਮਾਰੀ ਜਾਂਦਾ, ਖੀਰ ਤੇਰੀ ਹੋਈ ਉਹਨਾਂ ਸਭ।
ਨਹੀਂ, ਮੈਂ ਘੱਟ ਕਰਕੇ ਰੱਖੀ ਵੀ ਜੀ ਖੀਰ, ਵੀ ਤੇਜ਼ ਉਹਦੇ ਤਾਂ ਨਹੀਂ ਬਣਾਉਣੀ ਹੈਗੀ, ਵੀ ਹਲਕੀ ਹਲਕੀ ਅੱਗ ਨਾਲ ਬਣਾਉਣੀ ਹੈ ਜੀ, ਘੱਟ ਸੇਕ ਨਾਲ।
ਹੈਂ? ਅੱਛਾ ਅੱਛਾ। ਲੈ ਉੱਧਰ ਦੇਖ, ਖੜ ਜਾ ਪਹਿਲਾਂ ਉੱਧਰ ਜਾ ਕੇ ਆ ਹਰਜੀਤ, ਖੜ ਜਾ ਇੱਕ ਮਿੰਟ। ਇਹ ਆਹ ਦੇਖੀ, ਉਹ ਦੇਖੀ, ਖੜ ਜਾ। ਇੱਕ ਇੱਧਰ ਬਹਿ ਗਈ ਗੱਲਾਂ ਮਾਰ ਕੇ, ਇੱਕ ਇੱਧਰ। ਲੋ ਬਾਈ, ਪਹਿਲਾਂ ਇੱਧਰ ਬੰਦੇ ਨੂੰ ਮਿਲੋ ਸਾਡੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਹ ਬੱਲੇ ਮੁੰਡਿਆ, ਤੂੰ ਵੀ ਕਹਤੇ ਕਿ ਲੋਹੜੀ ਦੀਆਂ ਵਧਾਈਆਂ।
ਲੋਹੜੀ ਦੀਆਂ ਬਾਈ।
Happy Lohri ਕਹਿ ਦੋ।
Happy Lohri.
ਕਹਿ ਕੇ ਹਟਿਆ ਜੀ, ਭੈਣ ਦਾ ਫੋਨ ਆਇਆ ਹੋਇਆ ਤਾਂ ਬੰਦੇ ਵਾਲੀ ਦਾ, ਉਹਨੂੰ ਕਹਿੰਦਾ ਸਮੇਂ ਛੇੜਦੇ ਤੇ ਕਹਿੰਦਾ ਬੂਆ ਜੀ ਤੁਹਾਡੇ ਨਾਮ ਪਰ ਹੈਪੀ ਲੋਹੜੀ।
ਹਾਂ। ਓਹੋ, ਹਾਂ ਮੰਨ ਗਏ।
ਜਸਰ ਭੈਣ ਵੀਡੀਓ ਕਾਲ ਕਰਕੇ ਹੀ ਹਟੀ ਹੈ ਜੀ, ਕਹਿੰਦੀ ਬੱਚੇ ਦੇਖਣੇ ਫਿਰ ਨਾ ਲੋਹੜੀ ਲੈਣ ਲੰਘ ਜਾਣਾ, ਵੀ ਮੈਂ ਤਾਂ ਦੇਖ ਨਹੀਂ ਹੋਣੀ ਫਿਰ।
ਹਾਂ ਸਹੀ, ਸਹੀ ਗੱਲ ਹੈ ਇਹ ਤਾਂ।
ਪਰ ਹਟ ਜਾ ਪੁੱਤ। ਹਾਂਜੀ।
ਲੋ ਬਾਈ, ਸਾਡਾ ਇਹ ਗੁੱਡੂ ਰਾਣਾ ਜਿਹੜਾ ਹੈਂ।
ਠੰਡ ਤਾਂ ਨਹੀਂ ਲੱਗਦੀ? ਅੱਜ ਮੈਂ ਨਵੇਂ ਕੱਪੜੇ ਪਾਏ ਨਹੀਂ ਹੈਗੇ ਤਾਂ ਘਰ ਵਾਲੇ ਹੀ ਪਾਤੇ, ਮੈਂ ਨਹਾ ਕੇ ਹਟ ਗਈ ਜੀ, ਵੀ ਠੰਡ 'ਚ ਕੋਈ ਲਾਡ ਨਹੀਂ ਜੀ ਬੱਚੇ ਨਾਲ।
ਲੋ ਭਾਈ, ਆਏਂ ਦੇਖ ਲਓ, ਆਹ ਗੱਡੂ ਬੰਦਾ ਸਾਡਾ ਹੈ, ਗੁੱਡੂ ਹੈ ਇਹ।
ਨਹੀਂ, ਅੱਜ ਮੌਸਮ ਵੀ ਥੋੜਾ ਖੁੱਲ ਗਿਆ ਤਾਂ ਜੀ, ਐਂ ਧੁੱਪ ਆ ਗਈ ਤੀ, ਇਸ ਕਰਕੇ ਫਿਰ ਸਾਰੇ ਹੀ ਨਹਾ ਨੂਹ ਲਏ।
ਹੂੰ। ਜਾਣੀ ਦਲਿੱਦਰ ਕੱਢਤਾ ਤੈਂ।
ਹਾਂਜੀ ਹਾਂਜੀ।
ਤੂੰ ਐਂ ਕਹਿ ਵੀ ਮੈਂ ਦਲਿੱਦਰ ਕੱਢਿਆ।
ਆਇਆ ਜੀ, ਵਾਲ ਭਾਰੇ ਫਿਰ ਧੁੱਪ 'ਚ ਸੁੱਕਦੇ ਆ ਜੀ, ਨਹੀਂ ਫਿਰ ਤੁਹਾਨੂੰ ਪਤਾ ਵੀ ਮੁਸਕ ਜਾਂਦੇ ਵਾਲ।
ਇਹ ਤਾਂ ਹੈ ਫਿਰ। ਚੱਲ ਇੱਕ ਉੱਧਰ ਬੈਠੀ ਆ, ਉਹ ਕਿਆ ਕਰਨ ਲੱਗ ਗਈ?
ਆਹ ਦੇਖ ਉੱਧਰ, ਹਾਂ ਇਹ ਵੀ ਬਾਈ ਸਾਡੀ ਡਾਕਟਰ ਨੇ।
ਬੱਚੇ ਆ ਜੀ, ਆਪਣੀ ਮਰਜ਼ੀ ਪਰ ਡਿਪੈਂਡ ਕਰਦੇ ਆ।
ਹਾਂ ਡਾਕਟਰ, ਤੂੰ ਡਾਕਟਰ ਨਹੀਂ ਬਣੂਗੀ?
ਹਾਂਜੀ।
ਹਾਂ ਲੈ ਭਾਈ, ਤੂੰ ਉੱਥੇ ਕਰੀ ਗੱਲਾਂ ਕਰਕੇ ਉਰੇ ਨੂੰ ਆ ਗਈ ਪੁੱਤ।
ਉਹ ਮੈਸੇਜ ਆਇਆ ਸੀ ਨਾ ਵੀ ਇਹਦੀ ਰਿਵੀਜ਼ਨ ਲੈਣੀ ਹੈ ਵੀ ਕੱਲ੍ਹ ਟੈਸਟ ਹੈ, ਤਾਂ ਮੈਂ ਉਹੀ ਰੀਡਿੰਗ ਕਰਨ ਲੱਗ ਗਈ ਸੀ।
ਹਾਂ ਵੀ ਸਰਦਾਰਨੀ ਦੇਖ ਲੈ।
ਹਾਂਜੀ, ਇਹ ਤਾਂ ਸੋਹਣਾ ਪੜ੍ਹਦੀ ਹੈ ਜੀ। ਅੱਜ ਸਕੂਲ ਵੀ ਲੱਗਿਆ ਤਾ ਇਹਦਾ, ਤੇ ਪ੍ਰਾਈਵੇਟ ਦੀ ਛੁੱਟੀ ਤੀ ਜੀ, ਪਰ ਹੁਣ ਸਵੇਰ ਦਾ ਬਸ ਘਰੇ ਸ਼ਰਾਰਤਾਂ ਪਰ ਹੋਇਆ ਹੋਇਆ।
ਬਾਈ ਜਸ਼ਨ ਸਾਡੀ ਪੂਰੇ ਜ਼ਿਲ੍ਹੇ 'ਚੋਂ ਫਸਟ ਆਈ ਹੈ।
ਹਾਂਜੀ, ਰੋਪੜ ਜ਼ਿਲ੍ਹੇ 'ਚ।
ਰੋਪੜ। ਹਾਂ, ਪੜ੍ਹਦੀ ਹੈ ਗੁੱਡੀਆ ਰਾਣੀ ਆਪਣਾ, ਪੜ੍ਹੀ ਜਾਂਦੀ ਹੈ। ਅਸੀਂ ਛੇੜਦੇ ਨਹੀਂ, ਦੇਖ ਲਓ ਹੁਣ ਤੁਹਾਨੂੰ ਪੜ੍ਹਨ ਪੜ੍ਹਨ ਦਾ।
ਹਾਂਜੀ, ਸਿਆਣੀ ਬਹੁਤ ਆ ਜੀ ਸ਼ੁਰੂ ਤੋਂ ਹੀ।
ਹੈਂ?
ਸਿਆਣੀ ਬਹੁਤ ਆ ਜੀ ਜਾਣੀ ਸ਼ੁਰੂ ਤੋਂ ਹੀ।
ਆਹੋ ਤੇਰੇ ਪਰ ਹੈ, ਜਿਹੀ ਜੀ ਤੂੰ ਸਿਆਣੀ, ਜਿਹੀ ਜੀ ਬੇਲ ਹੋਏ ਜੇ ਚੂਹੇ। ਹੈਂ, ਠੀਕ ਨਹੀਂ?
ਹਾਂਜੀ।
ਚਲੋ ਦੇਖੋ ਬਾਈ, ਪੜ੍ਹਨ ਪੜ੍ਹਨ ਦਾ ਅੰਤਰ ਇਹ ਬੰਦੇ। ਚੱਲ ਖੜ੍ਹ ਜਾ ਇੱਕ ਮਿੰਟ, ਇੱਕ ਆਹ ਦੇਖੋ, ਇੱਕ ਉਹ ਦੇਖੋ, ਉਹ ਚੱਪਲੀ। ਹਰਜੀਤ ਮੈਨੂੰ ਲੱਗਦੀ ਉਹ ਤਪੱਸਿਆ ਪਰ ਬੈਠਾ।
ਨਹੀਂ ਮੈਨੂੰ ਲੱਗਦਾ, ਮੈਂ ਤਾਂ ਹੀ ਕਹਿ ਰਹੀ ਸੀ ਨਾ ਵੀ ਠੰਡ ਤਾਂ ਨਹੀਂ ਲੱਗਦੀ, ਹੁਣ ਠੰਡ ਲੱਗਦੀ ਲੱਗਦੀ ਉਹਨੂੰ ਮੈਂ ਰਜਾਈ ਚੱਕ ਹਾਂਜੀ।
ਫੇਰ ਰਜਾਈ ਚੱਕ ਕੇ ਦੇ ਦੇ। ਦੇ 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 ਰਜਾਈ ਦੇ ਦੇ। ਚੱਕੋ ਚੱਕੋ, ਜੇ ਠੰਡ ਲੱਗਦੀ ਹੈ, ਪੁੱਛਣਾ ਤੇਰਾ ਫਰਜ਼ ਆ, ਤੂੰ ਦੇ ਚੱਕ ਕੇ ਰਜਾਈ।
ਮੈਂ ਦੇਖ ਲਿਆ ਤਾਂ ਨਾ ਕਿ ਤਾਂ ਹੀ ਪੁੱਛ ਰਹੀ ਸੀ ਵੀ ਇੱਦਾਂ ਦਾ ਪਾਣੀ।
ਦੇ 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 ਦੇ। ਲੋ ਬਈ ਬੱਗੂ।
ਉੱਤੇ ਬਹਿ ਜਾ।
ਹੈਂ ਲੈ ਬਈ, ਮਾਂ ਚਾਹੀਦੀ ਇਹੀ ਜੀ। ਹੈਂ
ਲੋਹੜੀ ਦਾ ਕਦ ਜਾਊਂਗਾ ਫਿਰ ਸ਼ਾਮ ਨੂੰ?
ਲੈ।
ਠੀਕ। ਅਸੀਂ ਤਾਂ ਘਰ ਮੱਥਾ ਟੇਕਣਾ ਹੈ ਜੀ।
ਉਹ ਨਾ ਹੈਂ
ਘਰ ਮੱਥਾ ਟੇਕਣਾ ਹੈ ਜੀ ਪਹਿਲਾਂ ਤਾਂ, ਫਿਰ ਬੱਚਿਆਂ ਨੂੰ ਹਰੇਕ ਤਿਉਹਾਰ ਦਾ ਚਾਅ ਹੁੰਦਾ ਹੈ ਜੀ, ਆਪਾਂ ਨੂੰ ਕਹੇਗਾ ਤਾਂ ਛੋਟੇ ਛੋਟੇ ਹੁੰਦੇ ਤੇ ਜਦ।
ਆਹੋ। ਠੀਕ ਹੈ ਠੀਕ ਹੈ, ਚੱਲ ਫਿਰ ਚੱਲ ਖੀਰ ਦਿਖਾ। ਉਹ ਬਾਈ ਇਹ ਦਰਵਾਜ਼ੇ ਬਹੁਤ ਵਧੀਆ ਚੀਜ਼ ਹੈ, ਸ਼ੀਸ਼ਾ ਲੱਗਿਆ ਵਾ, ਇਹ ਅੱਗੇ ਪਿੱਛੇ ਨਹੀਂ ਦਿਖ ਸਕਦਾ। ਇਹ ਮੇਰੀ ਚੁਆਇਸ ਦੀ ਹੈ ਸ਼ੀਸ਼ਾ ਲਾਉਣ ਦੀ ਹੈ ਦਰਵਾਜ਼ਿਆਂ ਨੂੰ। ਇਹਨੂੰ ਹਰ ਇੱਧਰ ਆ ਦੇਖੋ,
ਹੋ ਗਿਆ ਯਾਰ ਪਾਪਾ ਜੀ।
ਆ ਦੇਖੋ, ਇਹ ਮੇਰੀ ਚੁਆਇਸ ਤੀ ਬਾਈ। ਹੈਂ ਉਹ ਦੇਖੋ ਉਹ ਬੰਦਾ ਲੈ ਇੱਕ ਨਾ ਹੈ।
ਹਾਂਜੀ।
ਹਾਂ ਬਈ ਸਰਦਾਰਨੀ ਹੈ। ਆਹਾ ਉਹ ਆਹਾ
ਫੇਰ ਸੰਧਾਰਾ ਗਿਆ ਤਾ ਜੀ।
ਸੰਧਾਰਾ।
ਲੋ ਭਾਈ, ਇੱਕ ਘਰ ਸੰਧਾਰਾ ਗਿਆ, ਦੂਏ ਘਰ ਤੇ ਸੰਧਾਰਾ ਆਇਆ, ਇਹੀ ਨਹੀਂ ਮੁੱਕਦਾ। ਇਹ ਖੋਲੀ ਜਸ਼ਨ ਮਾੜਾ ਜਿਹਾ। ਇਹ ਬਾਈ ਜਸਵੀਰ ਨਾ ਉਹਦੇ ਤੇ ਆਇਆ, ਜਾਨ ਮਾਲ ਦੇ ਤੇ ਆ। ਲੋ ਜਸ਼ਨ ਹੀ ਸੰਧਾਰਾ ਦੇ ਕੇ ਆਈ ਆਪਣੀ ਮੰਮੀ ਦਾ, ਨਾਲੇ ਲਿਆਈ ਹੈ।
ਹਾਂਜੀ।
ਲੋ ਭਾਈ। ਹਾਂ ਬਈ ਸਰਦਾਰਨੀ ਹੈ, ਮੈਂ ਕਈ ਠਾਲੀਆਂ ਪਈਆਂ ਤਾਂ।
ਹਾਂਜੀ। ਹਾਂਜੀ, ਬਸ ਬਣੇ ਗਈ ਜੀ।
ਹੈਂ
ਬਣੇ ਗਈ ਜੀ, ਬਸ ਥੋੜਾ ਜਿਹਾ ਦੁੱਧ ਪਾ ਕੇ ਵਿੱਚ
ਚੱਲ ਫਿਰ ਠੀਕ ਹੈ,
ਬਦਾਮ ਬਦੂਮ ਜੇ ਪਾ ਲੈਣੇ ਕੱਟ ਕੇ, ਚੌਲ ਤਾਂ ਰਿੱਝ ਗਏ ਤਕਰੀਬਨ ਰਸ ਵਿੱਚ।
ਚੱਲ ਫਿਰ ਆ ਜਾ ਆ ਜਾ। ਚੱਲ ਸਮਾਨ ਆਪਣਾ ਰੱਖੀ ਬੈਠੀ ਐ, ਘਾਟ ਕਾਸੇ ਹੈਂ।
ਹਾਂਜੀ, ਸਮਾਨ ਫਿਰ ਇੱਥੇ ਤੇ ਲੈ ਗਈ ਜੀ ਕੱਢ ਕੇ, ਇੱਥੇ ਤੇ ਲੈ ਗਈ ਜੀ ਕੱਢ ਕੇ।
ਅੱਛਾ ਲੋ ਚੱਲ ਆ ਦੇਖ ਲੈ।
ਇਹ ਸੰਧਾਰਾ ਜੀ ਆਪਣਾ ਦੇ ਆਈ ਮੈਂ ਆਪਣੀ ਮੰਮੀ ਨੂੰ, ਉਹਦਾ ਲੈ ਆਈ।
ਹੈਂ?
ਉਹਨਾਂ ਦਾ।
ਚਲੋ ਫਿਰ, ਚਲੋ ਚਲੋ ਫਿਰ ਬਾਹਰ ਨੂੰ। ਜਸ਼ਨ, ਹੁਣ ਪੁੱਤ ਤਿਲ ਵੀ ਦੇਖ ਲੈ ਕਿੱਥੇ ਪਏ ਆ।
ਹਾਂਜੀ।
ਹੇਠਾਂ ਪਏ ਸੀ ਥੋੜ੍ਹਾ।
ਹੈਂ?
ਉਹ ਤਾਂ ਹੇਠਾਂ ਹੀ ਲਈ ਗਈ ਸੀ ਮੈਂ।
ਹੇਠਾਂ ਹੀ?
ਹਾਂਜੀ।
ਅੱਛਾ, ਲੋ ਬਾਈ, ਦੁਬਾਰਾ ਫੇਰ ਤੁਹਾਨੂੰ ਬੰਦਾ ਦਿਖਾ ਦਿੰਦੇ ਆ। ਦੇਖੋ ਉਹਦਾ ਨਾ ਇੱਥੇ ਤੇ ਨਾ ਆਹ ਦੇਖੋ ਮੇਰੀ ਐਂਟਰੀ ਆ ਹੁਣ ਪਿਓਰ ਗੇਟ ਦੇ ਅੰਦਰ ਤੇ। ਓ ਆੜੀ ਆੜੀ ਓਏ, ਉਹਦੇ ਬਾਈ ਉੱਥੇ ਬੈਠਾ ਨਾ ਐਂ ਦੇਖ ਲੈਂਦਾ ਇਹਨੇ ਵੀ ਕਿਹੜਾ ਵੜਦਾ ਉੱਥੇ ਤੇ ਐਂਟਰੀ ਇੱਥੇ ਆ। ਦੇਖੋ ਇਹ ਆ ਸਾਹਮਣੇ ਗੇਟ ਦੀ ਆ ਸਾਡੇ, ਉਹ ਬਾਹਰ ਗੇਟ ਪਰ ਬੰਦਾ ਦਿਖਦਾ ਅੰਦਰ ਤੇ ਬੈਠਾ। ਮੰਨ ਕੇ ਚਲੋ ਉਹ ਦੇਖੋ ਗੇਟ ਖੁੱਲਣਾ ਤਾਂ ਉੱਥੇ ਅੰਦਰ ਤੇ ਬੈਠੇ ਨੂੰ ਇਹਨੇ ਦੇਖ ਲੈਣਾ। ਹਨਾ ਜਸ਼ਨੀ?
ਹਾਂਜੀ।
ਆ ਗਏ ਤਿਲ ਪੁੱਤ?
ਹਾਂਜੀ ਆ ਗਏ।
ਬਸ ਠੀਕ ਆ। ਲੋ ਬਾਈ, ਤਿਲ ਵੀ ਲਿਆਈ ਜਸ਼ਨ। ਆਹ ਦੇਖੋ ਇੱਧਰ ਚੱਲ ਰਹੀ ਤਿਆਰੀ। ਚਲੋ ਬਾਕੀ ਬਾਈ ਜਦੋਂ ਮੱਥਾ ਟੇਕਣਾ ਉਦੋਂ ਹੀ ਸਾਰੇ ਪਰਿਵਾਰ ਨਾਲ ਤੁਹਾਨੂੰ ਇੱਕ ਗੱਲ ਫੇਰ ਮਿਲਾਵਾਂਗੇ। ਬੱਚਿਆਂ ਨੇ ਆਉਣ ਲੱਗ ਜਾਣਾ ਤੇ ਮਿੱਠੀ ਮਿੱਠੀ ਜਸ਼ਨ ਹਵਾ ਵੀ ਲੱਗ ਗਈ ਚੱਲਣ। ਆਹ ਦੇਖ, ਆਹ ਦੇਖ, ਆਹ ਬੂਟਾ ਬਾਈ ਹਿਲਦਾ ਦੇਦਾ ਦੇਖੋ। ਬਾਕੀ ਬਾਈ ਮੀਂਹ ਪੈ ਕੇ ਹਟਿਆ ਤਾਂ ਦੇਖੋ ਜਿੱਥੇ ਜਿੱਥੇ ਆਹਾ ਸੂਰਜ ਐਂ ਘੁੰਮਦਾ ਹੈ ਨਾ, ਜਿੱਥੇ ਜਿੱਥੇ ਧੁੱਪ ਘੱਟ ਲੱਗੀ ਹੈ ਉੱਥੇ ਉੱਥੇ ਤੇਰਾ ਘੱਟ ਟਾਇਲ ਸੁੱਕੀ ਹੈ, ਬਾਕੀ ਸਲਾਬੀ ਜੀ ਹੈ। ਬਾਕੀ ਇੱਧਰ ਤਾਂ ਹੋ ਹੀ ਜਾਂਦਾ।
ਪਾਪਾ, ਉਹ ਬੂਟੇ ਚੋਂ ਉਹਨੂੰ ਕੱਢ ਕੇ ਲਾ ਦਿਓ ਕਿਤੇ ਹੋਰ।
ਉਹ ਲਾਉਂਗੇ ਪੁੱਤ, ਕੋਈ ਨਹੀਂ। ਤੇ ਬਾਈ ਚਲੋ ਰਹਿਰਾਸ ਸਾਹਿਬ ਦਾ ਟਾਈਮ ਵੀ ਹੋ ਗਿਆ। ਜਸ਼ਨ ਨੂੰ ਆਪਣੀ ਆਪਣੀ, ਹਰੇਕ ਨੂੰ ਆਪਣੀ ਆਪਣੀ ਆ, ਕਹਿੰਦੇ ਨਹੀਂ ਹੁੰਦੇ। ਇਹਨੂੰ ਆਪਣੇ ਬੂਟਿਆਂ ਦੀ, ਇਹਦੀ ਮਾਂ ਨੂੰ ਉਹ ਆਪਣੀ ਪਈ ਵੀ ਹੈ ਵੀ ਮੈਂ ਆਪਣੀਆਂ ਸਬਜ਼ੀਆਂ ਭਾਜੀਆਂ ਕਦ ਬਣਾ ਦੇਵਾਂ। ਆ ਲਓ, ਆ ਦੇਖੋ।
ਪਾਪਾ, ਆਹ ਕਾਹਤੇ ਏਦਾਂ ਹੋ ਗਏ?
ਇਹ ਪੁੱਤ ਇਹਦੀ ਉਮਰ ਲੰਘ ਗਈ, ਠੀਕ ਨੀ? ਹਨਾ, ਸਮਝ ਗਈ ਹੁਣ? ਆਹ ਦੇਖ ਲਓ ਆਪਣੇ ਆਪਣੇ ਕੰਮ ਬਾਈ। ਚਲੋ ਬਾਕੀ ਚੱਲ ਰਿਹਾ ਕੰਮ, ਰਹਿਰਾਸ ਸਾਹਿਬ ਚੱਲ ਰਹੀ ਹੈ। ਬਾਕੀ ਬਾਲ ਦੇ ਅੱਗ।
ਪਾਪਾ ਜੀ, ਆਹ ਦੇਖੋ, ਜਿਵੇਂ ਰਾਤ ਦੀ ਰਾਣੀ ਸੀ, ਆਹ ਦੇਖੋ ਖੁੱਲਣ ਲੱਗ ਗਿਆ।
ਹਾਂ, ਸੁੰਘ ਕੇ ਦੇਖ ਜਸ਼ਨ, ਕਿੰਨੀ ਨਹੀਂ ਬਾਸ਼ਨਾ ਹੈ, ਹਨਾ?
ਖੁੱਲਣ ਲੱਗ ਗਿਆ ਥੋੜਾ ਥੋੜਾ।
ਬਹੁਤ ਜ਼ਿਆਦਾ ਬਾਸ਼ਨਾ ਬਾਈ ਇਹ ਬੂਟੇ ਦੀ, ਜਿੰਨੀ ਕਹਿ ਦੋ ਉਨੀ ਬਾਸ਼ਨਾ ਹੈ।
ਹਾਂਜੀ।
ਚਲੋ ਇਹ ਬੂਟਾ ਵੈਸੇ ਅਸੀਂ ਲਾਇਆ ਵਾ ਗਮਲੇ 'ਚ, ਹੈ ਇਹ ਧਰਤੀ ਦਾ ਹੈ, ਠੀਕ ਨੀ? ਹਾਂ ਜਸ਼ਨ, ਲਾਈਟ ਬਾਲ ਦੇ ਪੁੱਤ, ਦੋ ਟਾਈਮ ਮਿਲਦੇ ਆ ਘਰ ਦੇ ਅੱਜ। ਚੱਲ ਹੁਣ ਅੱਜ ਬਾਈ ਤਿਉਹਾਰ ਦਾ ਦਿਨ ਹੈ, ਇਸ ਕਰਕੇ ਚੱਲ ਚੱਕ ਦੇ ਫੱਟੇ।
ਹਾਂਜੀ, ਚੱਕੇ ਵੇ ਆ, ਚੱਕੇ ਵੇ ਆ ਜੀ ਫੱਟੇ ਤਾਂ।
ਚੱਕ ਦੇ, ਚੱਕ ਦੇ।
ਇੱਕ ਹੋਰ ਆ ਜੀ, ਉਹ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ ਜੀ, ਸ਼ਾਮ ਨੂੰ ਰੈਡੀ ਕਰਿਆ ਹੋਇਆ ਮੈਂ,
ਦੇਖੀ।
ਉਹ ਵੀ ਦਿਖਾਉਂਗੀ।
ਕਿਆ ਕਰਤਾ ਹੈ ਜਾਂ ਸਿੱਧਾ ਦੇ ਕਿ ਨਹੀਂ ਸਰਪ੍ਰਾਈਜ਼ ਹੈ?
ਅੱਜ ਛੋਲੇ ਪੂਰੀਆਂ ਵੀ ਜੀ, ਚਿੱਟੇ ਛੋਲਿਆਂ ਨਾਲ ਪੂਰੀਆਂ ਬਣਾਉਂਗੀ ਸ਼ਾਮ ਨੂੰ।
ਠੀਕ ਹੈ, ਚਲੋ।
ਹਾਂਜੀ, ਸਬਜ਼ੀ ਮੈਂ ਬਣਾ ਲਈ ਤੀ ਜੀ ਦੁਪਹਿਰੇ, ਤੇ ਹੁਣ ਸ਼ਾਮ ਨੂੰ ਫਿਰ ਮੈਨੂੰ ਪਤਾ ਵੀ ਬੱਚਿਆਂ ਨੇ ਵੀ ਆਉਣਾ ਤੇ ਆਪਾਂ ਨੇ ਮੱਥਾ ਵੀ ਟੇਕਣਾ ਹੈ, ਇਸ ਕਰਕੇ ਫਿਰ ਮੈਂ ਸਾਜਰੇ ਬਣਾ ਲਈ ਤੀ ਜੀ ਥੋੜ੍ਹੀ ਜਿਹੀ, ਹੁਣ ਪੂਰੀਆਂ ਬਣਾਉਂਗੀ ਜੀ ਸ਼ਾਮ ਨੂੰ ਫਿਰ।
ਚਲ ਹੁਣ ਸਰਪ੍ਰਾਈਜ਼ ਤਾਂ ਰਿਹਾ ਨਹੀਂ ਹੈਗਾ। ਠੀਕ ਹੈ, ਚਲੋ ਠੀਕ ਹੈ।
ਹਾਂਜੀ।
ਆਹ ਜਿਹੜਾ ਕਰਨਾ, ਆਹ ਦੇਖੋ ਇੱਧਰ। ਹਰਜੀਤ, ਇਹਨੂੰ ਕਿਆ ਕਹਿੰਦੇ ਆ ਭਲਾ, ਆਹ ਜਿਹੜੇ ਜਿਹਦੇ ਚ ਕੁੱਟਦੇ ਆ?
ਔਖਲੀ।
ਨਾ। ਚਲੋ ਬਾਈ, ਆ ਗਿਆ ਉੱਧਰ ਕੋਈ, ਦੇਖਦੇ ਆ ਕੌਣ ਹੈ। ਲੋ ਬਾਈ, ਲੋਹੜੀ ਬਲ ਚੁੱਕੀ ਹੈ। ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਇੱਧਰ ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ। ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ।
ਹਾਂ ਹਾਂ, ਲੋ ਬਾਈ, ਪਾਪਾ ਜੀ ਤਿਲ ਲੈ ਕੇ।
ਲੋਹੜੀ ਦਾ ਤਿਉਹਾਰ ਹੈ, ਸਾਰਿਆਂ ਵਾਸਤੇ ਚੜ੍ਹਦੀਆਂ ਕਲਾਂ ਚ ਰਹੇ।
ਹਾਂ, ਸਾਲ ਦਾ ਪਹਿਲਾ ਤਿਉਹਾਰ ਆ, ਖੁਸ਼ੀਆਂ ਭਰਿਆ।
ਬਿਲਕੁਲ ਬਿਲਕੁਲ।
ਠੀਕ ਨੀ? ਲੋ ਭਾਈ, ਸਾਰੇ ਬੈਠੇ ਆ ਪਰਿਵਾਰ ਮੱਥਾ ਟੇਕਣ ਨੂੰ। ਤੇ ਇੱਧਰ, ਹਾਂ ਵੀ ਇੱਧਰ ਵੀ ਦੇਖ ਲਓ।
ਹਾਂਜੀ।
ਲੋ ਜੀ, ਲੈ ਲਓ ਪਾਪਾ ਜੀ ਦਾ ਫਿਰ ਤਿਲ।
ਲਓ ਜੀ।
ਦੇਖੋ। ਲਓ ਜੀ। ਲੋ ਭਾਈ, ਲੈ ਭਾਈ, ਵਿੱਚੇ ਵਿੱਚ ਫੋਨ ਆਈ ਜਾਂਦੇ ਆ ਕਿ ਗੱਲਾਂ ਕਰ ਲਓ ਬੰਦ।
ਕਰ ਲਓ।
ਪਰਮ ਕੋਲ ਨੂੰ ਹੋ ਜਾ ਦੀਦੀ ਦੇ।
ਮਿਲ ਗਿਆ।
ਲਿਆ ਮੈਨੂੰ ਵੀ ਦਿਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਭਾਈ, ਵਾਹਿਗੁਰੂ। ਉਹ ਧੂੰਆਂ ਪੈਂਦਾ ਬੰਦੇ ਦੇ। ਹੱਥ ਜੋੜ ਲੈ ਬਈ। ਹਾਂ, ਵਾਹਿਗੁਰੂ ਵਾਹਿਗੁਰੂ। ਲੋ ਭਾਈ, ਈਸ਼ਰ ਆਏ ਦਲਿੱਦਰ ਜਾਏ, ਮਹਾਰਾਜ ਸੁੱਖ ਰੱਖੇ। ਲੈ ਭਾਈ, ਲੈ, ਲੈ ਭਾਈ,
ਬਸ ਬਸ।
ਚਲੋ ਭਾਈ।
ਹਾਂ, ਹਮ ਕਿਆ ਮਿਲੂਗਾ ਖਾਣ ਨੂੰ ਤੈਨੂੰ?
ਲੋ ਭਾਈ, ਲੈ।
ਗੱਠੀਆਂ।
ਹੈਂ?
ਗੱਠੀਆਂ।
ਹਾਂ, ਮੂੰਗਫਲੀ ਖਾਵਾਂਗਾ
ਗੱਠੀਆਂ, ਖਿੱਲਾਂ, ਰੋੜੀਆਂ, ਗੱਚਕ।
ਰੋੜੀ ਆ ਨਾ। ਹਾਂ, ਜੋ ਤੁਸੀਂ ਖਾਂਦੇ ਤਾਂ ਪਹਿਲਾਂ ਵੀ ਹੈ, ਪਰ ਅੱਜ ਕੁਝ ਹੋਰ ਹੈ।
ਅੱਜ ਦਾ।
ਹੀਲਾ ਹੋ ਜਾਣਾ।
ਹਾਂ,
ਅੱਜ ਦਾ ਦਿਨ ਕੁਝ ਹੋਰ ਹੈ।
ਕਿਆ ਹੋਣਾ ਹੈ?
ਖਾਂਦੇ ਖਿੱਲਾਂ ਗੱਠੀਆਂ ਪਹਿਲਾਂ ਵੀ।
ਹੁਣ ਤਾਂ ਝੋਲੇ ਵੀ ਤਿਆਰ ਆ ਇਹਨਾਂ ਦੇ।
ਝੋਲੇ ਤੇ ਘੁੰਮਦੇ ਬਾਹਰ ਮੈਂ ਦੇਖ ਕੇ ਆਇਆ, ਖਾਂਦੇ ਬਸ ਆ ਕੇ ਸਾਰੀ ਬਸ ਆਪਣੀ ਤਿਆਰੀ ਰੱਖੋ।
ਹਾਂ, ਜਾਣ ਨੂੰ। ਠੀਕ ਨੇ,
ਉਹ ਹੀਲਾ ਹੋ ਜਾਣਾ।
ਠੀਕ ਹੈ, ਮੈਂ ਚੱਲਿਆ ਫਿਰ। ਹੈਂ।
ਠੀਕ ਹੈ ਜੀ। ਲੋ ਜੀ, ਪਾਪਾ ਜੀ ਨੇ ਜਾਣਾ ਹੈ ਮੱਥਾ ਟੇਕ ਕੇ। ਹਾਂ ਵੀ ਆੜੀ, ਠੀਕ ਆ? ਉਹ ਲੈ ਵੀ, ਅੱਖਾਂ 'ਚ ਪਾਣੀ ਆ ਗਿਆ ਮੁੰਡੇ ਦੇ। ਹੈਂ?
ਤੂੰ ਮੈਂ
ਆਓ, ਤੂੰ ਬੈਠੀ ਧੂਏ ਦੇ ਬਗੈਰ ਆਲੇ ਦਾਲੇ।
ਇੱਥੇ
ਨਹੀਂ, ਇਹ ਤਾਂ ਹਵਾ ਨਾਲ ਜਿੱਧਰ ਨੂੰ ਘੁੰਮ ਗਿਆ ਜੀ, ਬਸ ਉੱਧਰ ਨੂੰ ਚਲੇ ਜਾਂਦਾ ਫਿਰ।
ਹਵਾ ਦਾ ਪਤਾ ਹੀ ਨਹੀਂ ਲੱਗਦਾ,
ਹਾਂ,
ਹਾਂਜੀ।
ਘੁੰਮ ਜਾਂਦੀ।
ਲੈ ਉਹ ਮੋਟਰਸਾਈਕਲ ਕੱਢੀ ਪਾਪਾ ਜੀ ਦਾ ਬਾਹਰ। ਨਹੀਂ, ਮੋਟਰਸਾਈਕਲ ਲੈ ਜਾਓ, ਖੋਲ ਦੇ ਗੇਟ, ਕੱਢ ਦੇਣਾ ਇਹਨੇ। ਲੋ ਬਾਈ, ਪਾਪਾ ਜੀ ਨੂੰ ਉਹਨਾਂ ਦੇ ਯਾਰ ਦੋਸਤ ਕੋਲ ਜਾਣਾ ਹੈ, ਕੰਮ ਹੈ। ਇਹ ਆ ਲੋ, ਬੰਦੇ ਨੇ ਮੋੜਤਾ। ਠੀਕ ਨੀ? ਹਾਂ ਬਈ ਜਸ਼ਨ, ਠੀਕ ਆ?
ਹਾਂ ਵੀ ਸਰਦਾਰ ਜੀ, ਹੁਣ ਤੇਰੀ ਡਿਊਟੀ ਹੈ ਇੱਥੇ।
ਹਾਂਜੀ, ਮੈਂ ਤਾਈ ਮਿੰਜੀ ਡਾਲੀ ਜੀ।
ਹੈਂ?
ਤਾਈ ਮਿੰਜੀ ਡਾਲੀ ਮੈਂ ਤਾਂ।
ਮੰਮੀ ਵਾਲਾ ਹੀ ਕੰਮ, ਮੰਮੀ ਵੀ ਬਾਈ ਸਾਡੇ ਮਿੰਜੀ ਡਾਲੇ ਕਰਦੀ ਸੀ, ਉਹੀ ਕੰਮ ਤੇਰਾ ਹੈ ਨਾ।
ਹਾਂਜੀ।
ਹੁਣ ਜਿਹੜਾ ਸਰਪ੍ਰਾਈਜ਼ ਆ, ਮੈਨੂੰ ਲੱਗਦੀ ਤਾਂ ਹਲੇ ਪੂਰੀਆਂ ਵੀ ਕੱਢਣੀਆਂ ਹੋਣੀਆਂ।
ਹਾਂਜੀ।
ਹੈਂ?
ਹਾਂਜੀ।
ਚੱਲ ਕੋਈ ਨਹੀਂ, ਫਿਰ ਤੇਰੀ ਜਗ੍ਹਾ ਹੁਣ ਉੱਥੇ ਮੈਂ ਲੈਂਦਾ ਉਹ ਕੁਰਸੀ ਫਿਰ।
ਠੀਕ ਹੈ ਜੀ।
ਉਹ ਬਘਾੜਾ ਆ ਗਿਆ ਇੱਕ, ਉਹ ਬੈਠੂ ਕਰੀ।
ਬਸ ਤਿਆਰੀ ਆ ਜੀ।
ਤੁਹਾਨੂੰ ਕਿਆ ਮਿਲਣਾ?
ਲੈ।
ਆਟਾ ਮੈਂ ਰੈਡੀ ਕਰਿਆ ਹੋਇਆ।
ਹੈਂ?
ਬਜੇ ਦੇ ਕੱਢ ਦੇਣੀ, ਆਟਾ ਰੈਡੀ ਹੈ ਜੀ ਮੇਰਾ।
ਅੱਛਾ, ਲੈ ਇੱਧਰ ਚਾਚਾ ਮੁੰਡੇ ਦਾ ਦੇਖ ਲੈ, ਇੱਥੇ ਬਹਿ ਜਾ ਕੁਰਸੀ ਪਰ, ਲੋਹੜੀ ਵੀ ਪਾਉਣੀ ਹੈ। ਹਾਂ।
ਜਸ਼ਨ ਪਾਉਂਗੀ।
ਅੱਜ ਇਹਦੀ ਡਿਊਟੀ ਲਾਉਂਦੇ ਆ, ਇਹਨੂੰ ਬਿਠਾ ਲਦੇ ਅੱਜ ਜਸ਼ਨ ਕੋਲ।
ਹੈਂ? ਹੈਂ?
ਪਰ ਜਸ਼ਨ ਤਾਂ ਚੱਲੀ ਲੋਹੜੀ ਲੈ।
ਜਸ਼ਨ ਦਾ ਬਾਈ ਚੱਲੀ ਆਪਣਾ।
ਜਸ਼ਨ ਦੇ ਲਾਗ ਬਾਸ ਵਾਲੇ ਗੁਆਂਢੀ ਪੁੱਛ ਗਏ ਇਹਨੂੰ ਵੀ ਕਰ ਜਾਣਾ।
ਵੀ ਮੈਂ ਲਿਫਾਫਾ ਕਿਹੜਾ ਲੈ ਕੇ ਜਾਊਂਗੀ?
ਯਾਰ ਮਿੱਤਰ ਆ ਲੈ ਪੰਮੂ ਆੜੀ ਤੇਰੇ ਕਿੱਥੇ ਜਾਣਾ ਏ?
ਹਾਂ।
ਮੰਗ ਕੇ ਲਿਆਉਣੀ ਹੈ, ਕਿਆ ਕਹੂੰਗਾ ਤੂੰ?
ਤੇ ਬੁਲਾ ਕੇ ਲਿਆ ਸਹਿਲਾਂ ਨੂੰ ਮੜਾ ਜਾ, ਆ ਲੈ ਸਹਿਲਾਂ ਹੀ।
ਪਾਇਆ ਬੂਟ ਚੱਪਲ ਪਾਲਾ ਪੰਮੂ ਓਏ।
ਆ ਲੈ ਪਾ ਲੈ ਪੁੱਤ ਬੂਟ ਆਪਾਂ ਮੂੰਹ ਦੇ ਆਏ। ਠੀਕ ਹੈ, ਜਸ਼ਨ ਨੇ ਤਾਂ ਆਪਣੀਆਂ ਚੱਪਲਾਂ ਪਾ ਲੀਆਂ ਤੇ ਮੇਰੇ ਬੂਟ ਕਿੱਥੇ ਸਰਦਾਰ ਨਹੀਂ ਹੈ?
ਇੱਧਰ ਖੋਲੇ ਦੇ, ਇੱਧਰ ਤੋਂ।
ਹੈਂ? ਆ ਲੋ ਬਾਈ, ਮੱਥਾ ਟੇਕਣ ਖਾਤਰ ਸਾਰਿਆਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਜੁੱਤੀਆਂ ਖੋਲੀਆਂ ਦੀਆਂ। ਏਕੜਾ ਹੀ ਮਹਾਰਾਜ ਸਾਰਿਆਂ ਦੀ ਹਰਜੀਤ ਖੁਸ਼ੀਆਂ ਭਰਾ ਤਿਉਹਾਰ ਲਿਆ
ਹਾਂਜੀ, ਸਾਰਿਆਂ ਵਾਸਤੇ ਜੀ ਖੁਸ਼ੀਆਂ ਖੇੜੇ ਲੈ ਕੇ ਆਵੇ ਹਰੇਕ ਤਿਉਹਾਰ ਜੀ, ਨਵਾਂ ਸਾਲ ਸਾਰਿਆਂ ਵਾਸਤੇ।
ਹਨਾ, ਹਾਂ, ਆ ਲੈ ਇਹ ਚੱਲ।
ਹਾਂਜੀ।
ਹੈਂ?
ਹੁਣ ਪੂਰੀਆਂ ਬਣਾ ਕੇ ਹੀ ਠਾਲਣਾ ਉਹਦੇ ਤੇ।
ਮੈਂ ਕਹਿੰਦਾ ਦੇਖਣ ਨੂੰ ਬੈਠੇ ਪੰਜ ਮਿੰਟ।
ਸੇਕਣ ਸੁੱਕਣ ਦਾ ਕੋਈ ਮਤਲਬ ਨਹੀਂ, ਆਪਣਾ ਬੈਠਾ ਰਹਿ ਉਰੇ। ਆ ਤੈਨੂੰ ਰਲਾ ਕੇ ਦੇਤਾ। ਆ ਦੇਖੋ ਬਾਈ, ਰਲਾਤਾ ਜਿਹੜਾ ਨਿਆਣਿਆਂ ਨੂੰ ਆਇਆ ਮੁੱਠੀ ਭਰ ਕੇ ਆਏ ਰੁੱਗ ਐਂ ਪੈਣਾ ਏ, ਠੀਕ ਨੀ? ਹਾਂ, ਆ ਗਿਆ ਬਰਾਈ ਮੁੰਡੇ ਜੀ, ਆ ਗਏ, ਆ ਗਏ ਨਿਆਣੇ।
ਆ ਰਹੇ ਆ।
ਉਹ ਕੁੰਡਾ ਖੋਲ ਕੇ ਆਇਆ ਸਰਦਾਰ ਨੇ, ਲੋਹੜੀ ਨੂੰ ਕੁੰਡਾ ਨਹੀਂ ਲਾਈ।
ਜਸ਼ਨ ਗਈ ਆ ਜੀ,
ਆ ਜਾਓ ਵੀ ਆ ਜਾਓ। ਲੈ ਦੇਖ ਲੈ। ਹੈ ਹੈਂ?
ਮੱਥਾ ਟੇਕ ਰਹੇ ਆ ਜੀ ਬੱਚੇ। ਘੰਟਾ ਹੋ ਗਿਆ ਪੁੱਛਦੇ ਨੇ ਵੀ ਕਿਆ ਜਾਣਾ ਜਸ਼ਨ ਨੇ, ਇਹਨਾਂ ਨੇ ਸਾਈ ਲਾਈ ਹੋਈ।
ਅੱਛਾ, ਉਹ ਬਾਈ ਸਾਹਮਣੇ ਬੱਚੇ ਹਲੇ ਦੂਏ ਘਰ ਗਏ ਵੇ ਆ, ਇਹਨਾਂ ਨੂੰ ਸਾਡੇ ਬੱਚੇ ਆ ਜਿਹੜੇ।
ਹਾਂਜੀ, ਉਹ ਸਾਹਮਣੇ ਦੇਖੋ।
ਹਾਂ, ਇੱਟ ਲਾ ਦੇ। ਤਿਉਹਾਰਾਂ ਵਾਲੇ ਦਿਨ ਕੁੰਡਾ ਨਹੀਂ ਲਾਈਦਾ ਹੁੰਦਾ, ਕੁੰਡਾ ਖੋਲ ਦਿੰਦੇ ਇੱਕ ਹੀ।
ਕੁੰਡਾ ਲੱਗ ਜਾਂਦਾ ਹੈ ਜੀ ਆਪਣੇ ਆਪ, ਉਸ ਤਾਂ ਖੋਲਿਆ।
ਹਾਂ, ਇਹ ਬਹੁਤ ਪੰਗਾ ਯਾਰ, ਜਾਂ ਗੇਟ ਮੋਟਰਸਾਈਕਲ ਇੱਧਰ ਤਾਂ ਤੋਰ ਲੈ,
ਵਧੀਆ ਲੱਗ ਜਾਂਦਾ, ਇਹਨੇ ਖੁੱਲ੍ਹਾ ਹੀ ਰਹੀ ਖੜਨਾ।
ਇਹਨਾਂ ਨੂੰ ਫੇਰ ਲੱਗ ਜਾਂਦਾ। ਉਹ ਹਾਂ ਜਿੰਗੂ,
ਪਰ ਹੁਣ ਲਫਾਫਾ ਲਿਆ ਆਪਣਾ, ਕਿਹੜਾ ਲੈ ਕੇ ਜਾਊਂਗਾ?
ਹਾਂ
ਮੈਂ ਤਾਂ ਏਦਾਂ ਝੋਲਾ ਦੇਖੀ ਜਾਂਦੀ।
ਹੈਂ,
ਹੈ
ਐਡਾ ਝੋਲਾ ਲੈ ਕੇ ਜਾਊਂਗਾ।
ਲੈ ਬਈ ਆ ਨਿਆਣੇ ਇੱਕ ਨਾ।
ਬਸ ਚਾਰ ਘਰ ਚ ਘੁੰਮ ਕੇ ਆ ਜਾ।
ਚਾਰ ਨੀ, 10 ਘਰ ਜਾਣਾ।
ਹਾਂ ਲੈ ਦੇਖ ਲੈ ਤੂੰ ਉਰੀ ਨਾ, ਮੇਰੀ ਗੱਲ ਸੁਣ ਲੈ, ਉਰੀ ਨਾ ਖੜੀ ਰਹਿ, ਉਰੀ ਨਾ ਗੱਲਾਂ ਮਾਰੀ ਚੱਲ।
ਆਪਣਾ ਘਰ ਤਾਂ ਜਾਊਂਗੇ। ਹਾਂਜੀ। ਹਾਂਜੀ।
ਜੇ ਕੁਛ ਪਕਾਉਣਾ ਹੈ, ਖਿਲਾਉਣਾ ਹੈ।
ਨਾ ਜ਼ਿਆਦਾ ਗਰਮ ਗਰਮ ਦੇ ਦੇਣੇ ਜੀ ਕੱਢ ਕੇ।
ਲੈ ਫਿਰ ਤਾਂ ਨਿਆਣੇ।
ਹਾਂਜੀ। ਤਿਉਹਾਰ ਦਾ ਦਿਨ ਹੈ ਵੀ ਸਾਰੇ ਕੁਝ ਕਰਦਾ।
ਹਾਂ ਬਈ, ਭੁੱਖ ਲੱਗੀ ਵੀ ਹੈ ਨਾ? ਹੋ ਲੱਗੀ ਵੀ ਆ।
ਹਾਂਜੀ। ਹੁਣ ਲੋਹੜੀ ਮੰਗ ਕੇ ਆ ਕੇ ਖਾਂਗੇ।
ਹੈਂ? ਆ ਦੇਖੋ ਬਾਈ ਜਸ਼ਨ, ਆ ਲੈ, ਆ ਜਸ਼ਨ ਦਾ ਕੰਮ ਹੈ। ਇੱਕਣਾ ਬਾਈ ਨਿਆਣੇ ਚੱਲੀ ਜਾਂਦੇ ਕੰਮ।
ਅੰਦਰ ਗਏ ਹਲੇ ਬਾਲੇ।
ਹਾਂ, ਉਹ ਨਿਆਣੇ ਉਧਰ ਆਓ ਦੇਖ, ਇੱਕਣਾ ਹੀ ਆ ਇਹ ਤਿਉਹਾਰ ਹੈ, ਇਹ ਸਾਰੇ ਪਿੰਡ 'ਚ ਘੁੰਮਣਾ। ਬੱਗੂ, ਇੱਕ ਗੱਲ ਕਹਿ ਦੇ ਕਿ Happy Lohri.
Happy Lohri.
ਹੈਂ, ਦੁਬਾਰਾ ਦੱਬ ਕੇ।
Happy Lohri.
ਹਾਂ, Happy Lohri. ਹੈਂ?
ਹੁਣ ਤਾਂ ਇਹ ਬੋਲਣ ਲੱਗ ਗਿਆ।
ਤੁਹਾਡੀ ਕੰਧ ਦੇ ਉੱਤੇ ਕੰਚ, ਸਾਡਾ ਮੁੰਡਾ ਬਣੂ ਸਰਪੰਚ। ਲੈ, ਹਾਲ ਤਾਂ ਇਹਦਾ ਵੋਟਰ ਕਾਰਡ ਬਣਨ ਨੂੰ ਵੀ 13 ਸਾਲ ਪਏ ਆ, ਸਰਪੰਚ ਪਹਿਲਾਂ ਹੀ ਬਣਾਤਾ ਹੈ ਸਰਦਾਰਨੀ, ਸਰਪੰਚ ਪਹਿਲਾਂ ਹੀ ਬਣਾਤਾ ਇਹ। ਹੈਂ, ਠੀਕ ਨੀ?
ਹਾਂਜੀ।
ਇੱਕਣਾ ਏ ਜਸ਼ਨ ਨੇ ਹੁਣ ਜਾਣਾ ਆਪਣੀ ਤਾਈ ਕੰਨੀ ਬਾਈ, ਜਾਨ ਮਾਲ ਕੰਨੀ, ਠੀਕ ਨੀ?
ਹਾਂਜੀ।
ਸਾਰੇ ਆਏ ਬੈਠੇ, ਕੋਈ ਗੱਠੀ ਆਹ ਮੂੰਗਫਲੀ ਵੀ ਖਾ ਲਓ। ਹੈਂ, ਲੋ ਬਾਈ ਮੂੰਗਫਲੀ, ਇਹ ਗਰੀਬਾਂ ਦੇ ਬਦਾਮ ਆ ਲੋ, ਇਹਨੂੰ ਕਹਿੰਦੇ ਆ ਬਾਈ ਗਰੀਬਾਂ ਦੇ ਬਦਾਮ, ਠੀਕ ਨੀ? ਹਾਂ ਸਰਦਾਰ, ਆ ਲੈ। ਚਲੋ ਹੁਣ ਤਾਂ ਸਾਧ ਸੰਤਾਂ ਦਾ ਡੇਰਾ ਲੱਗਿਆ ਅਸਲੀ, ਹੈਂ?
ਹਾਂਜੀ।
ਠੀਕ ਨੀ? ਇਹ ਚਲੋ ਬਾਈ ਜਸ਼ਨੀ, ਤੇਰਾ ਪੁੱਤ ਉਹ ਝੋਲਾ ਇੱਕ ਉਹ ਮੋਟਰਸਾਈਕਲ ਬਾਬਾ ਲੈ ਗਿਆ ਨਾ, ਉਹ ਪੈਸ਼ਨ ਦੇ ਮੂਹਰੇ ਪਿਆ ਏ, ਠੀਕ ਨੀ?
ਹਾਂਜੀ।
ਆ ਲਓ ਬਾਈ, ਮੈਂ ਤਾਂ ਇੱਥੇ ਹੀ ਰੱਖ ਦੇਣਾ ਹਲੇ, ਪਤਾ ਹਲੇ ਬਾਅਦ ਵਾਲੇ ਆ ਵੀ ਹੌਲੀ ਹੌਲੀ ਕੰਮ ਚੱਲਣਾ। ਮਿਲ ਗਿਆ? ਠੀਕ ਨੀ? ਬਾ ਆਪਣਾ ਆਪਣਾ ਝੋਲਾ ਭਰ ਕੇ ਆਪਣਾ ਆਪਣਾ ਸਕੂਲ ਨੂੰ ਰੋਜ਼ ਲੈ ਗਏ, ਠੀਕ ਹੈ?
ਅੱਜ ਤਾਂ ਸਾਡੇ ਮਨਾਈ ਵੀ ਤੀ।
ਲਿਆਓ ਘਰ ਤੋਂ ਬਾਅਦ
ਸਕੂਲ ਚ?
ਹਾਂਜੀ।
ਅੱਛਾ, ਤਾਂ ਹੀ ਫਿਰ ਤੇਰੇ ਸ਼ਬਦ ਯਾਦ ਤਾਂ। ਲੈ ਭਾਈ, ਪਹਿਲੀ ਲੋਹੜੀ ਆਪਣੇ ਨਿਆਣਿਆਂ ਨੂੰ ਪਾਤੀ। ਇਹ ਚੱਲ ਚੱਲ, ਬਸ ਬਸ।
ਪਰਮ ਦੀ ਵੀ ਹੈ ਜੀ।
ਅੱਛਾ, ਦੋਹਾਂ ਦੀ ਪਾਤੀ।
ਦੋਵਾਂ ਦਾ ਇਕੱਠਾ ਹੀ ਹੈ। ਹਾਂਜੀ।
ਲੈ ਉਹ ਤੇਰੀ ਦੀਦੀ ਨੂੰ ਲੋਹੜੀ ਪਾਤੀ ਯਾਰ। ਚੱਲ ਇੱਧਰ ਦਿਖਾ ਮੈਨੂੰ। ਆ ਦੇਖੋ ਬਾਈ, ਹੌਲੀ ਹੌਲੀ ਕੁਛ ਨਾ ਕੁਛ ਹਵਾ ਵੀ ਚੱਲ ਪਈ ਯਾਰ। ਆ ਚੱਕ ਲਿਆ ਆਪਣਾ ਲਿਫਾਫਾ ਵੀ। ਹੈਂ, ਉਹ ਦੇਖੋ ਬਾਈ, ਹੈਂ, ਆਓ ਇਹਦੀ ਵੀ ਪਾ ਯਾਰ, ਠੀਕ ਨੀ? ਇੱਕਣਾ ਹੈ। ਲੈ ਭਾਈ, ਜਸ਼ਨ ਦੇ ਆੜੀ ਵੀ ਆ ਗਏ।
ਹਾਂਜੀ।
ਹੈਂ, ਇੱਕਣਾ ਇਕੱਠੇ ਹੋ ਕੇ ਚੱਲਣਾ ਬਾਈ ਕੰਮ।
ਹਾਂਜੀ।
ਲੈ ਵੀ ਪਾ ਸਰਦਾਰਨੀ ਬੱਚਿਆਂ ਨੂੰ ਵੀ ਪਿਆਰ ਦੇ ਨਾਲੇ ਕਿ ਤੁਹਾਡੀ ਹੋਵੇ ਉਮਰ ਲੰਬੀ, ਠੀਕ ਆ?
ਆ ਜਾ ਪੁੱਤ।
ਹਾਂ, ਲੈ ਭਾਈ, ਇਹ ਉਹ ਆ ਜਾ, ਕੱਲੀ ਓ ਗਾਉਂਦੀ ਆਉਂਦੀ, ਆ ਜਾ। ਹੈਂ, ਕਿਆ ਗਾਉਂਦੀ ਉਰੇ ਨੂੰ ਆ ਕੇ ਦੱਸ। ਹਾਂ, ਕਿਆ ਕਹਿੰਦੀ ਆ?
ਲੋਹੜੀ ਬਈ ਲੋਹੜੀ, ਕੁੱਤੇ ਦੀ ਪੂਛ ਮਰੋੜੀ, ਕੁੱਤਾ ਗਿਆ ਭੱਜ, 10 ਰੁਪਏ ਕੱਢ।
ਆ ਤੇਰੇ। ਲੋ ਬਈ, 10 ਰੁਪਏ ਦਾ ਕੰਮ। ਖੁਸ਼ ਰਹਿ ਗੁੱਡੀਆ ਰਾਣੀ। ਲੈ ਬਈ, ਖੁਸ਼ ਰਹਿ ਬਈ। ਲੈ ਬਈ, ਖੁਸ਼ ਰਹਿ ਬਈ। ਤੁਸੀਂ ਵੀ ਖੁਸ਼ ਰਹੋ ਪੁੱਤ, ਖੁਸ਼ੀਆਂ ਖੇੜੇ ਮਾਣੋ। ਲੋ ਭਾਈ, ਬੜੇ ਬੜੇ ਨਿਆਣੇ ਆ ਜਿਹੜੇ ਉਧਰ ਬਹੁਤ ਬਾਹਰ ਚੱਲ ਰਿਹਾ ਕੰਮ ਸੇਕਣਾ ਹੀ।
ਹਾਂਜੀ, ਜਾਇਓ, ਠੀਕ ਆ।
ਚਲੋ ਫਿਰ ਜਾਇਓ, ਠੀਕ ਆ?
ਲੈ ਵੀ ਉਹ ਕੁੜੀ ਦੇ ਜਾਂ ਮੁੜ ਕੇ ਆਉਣਾ, ਉਹ ਕੁੜੀ ਨੂੰ 10 ਰੁਪਏ ਦੇਣੇ ਆ।
ਹਾਂਜੀ, ਠੀਕ ਆ ਜੀ, ਠੀਕ।
ਠੀਕ ਆ ਪੁੱਤੋ, ਐਨ ਆਪਣੇ ਆਪਣੇ ਇੱਧਰ ਨੇੜੇ ਨੇੜੇ ਹੀ, ਠੀਕ ਆ? ਆ ਜਿਓ ਫਿਰ ਮੁੜ ਕੇ ਛੇਤੀ। ਪੰਜੇ ਜਾਣੇ ਆ ਤੁਸੀਂ, ਚਾਰ ਜਾਣੇ ਨਹੀਂ ਹੋਣਾ। ਨਾਲ ਵੀ ਇਹਨਾਂ ਦਾ ਵੀਰ ਜੀ ਇਹਨਾਂ ਦਾ ਧਿਆਨ ਰੱਖਣਾ ਸਾਰਿਆਂ ਦਾ ਹੀ। ਚਲੋ ਬਾਈ, ਇੱਕਣਾ ਹੀ ਚੱਲ ਰਿਹਾ ਕੰਮ। ਚੱਲ ਠੀਕ ਆ ਫਿਰ ਸਰਦਾਰਨੀ, ਹਨਾ?
ਹਾਂਜੀ ਹਾਂਜੀ ਹਾਂਜੀ।
ਇੱਥੇ ਤੱਕ ਇਹ ਬਲੌਗ ਤਾਂ, ਅਗਲੇ ਬਲੌਗ 'ਚ ਮਿਲਦੇ ਆ। ਤੂੰ ਉਹ ਬੰਦਾ ਬਹਿ ਗਿਆ ਉਹਦੇ, ਉੱਠ ਨਾ। ਹੈਂ ਹੈਂ?
ਉਹ ਵੀ ਚੱਲਿਆ ਲੋਹੜੀ ਲੈਣ, ਲੋਹੜੀ ਲੈਣੇ ਚੱਲਿਆ ਲੱਗਦਾ।
ਹਾਂ
ਉਹ ਸਮਝਾਉਣ ਗਿਆ ਜਸ਼ਨ, ਕੇਅਰ ਬਹੁਤ ਕਰਦਾ ਬੱਚਿਆਂ ਦੀ।
ਹਾਂ ਹਾਂ, ਉਹ ਦੱਸਣ ਗਿਆ ਬਾਈ।
ਸਪੈਸ਼ਲ ਆਪਣੇ ਕਰਕੇ ਉਰੇ ਦੱਸਿਆ ਨੀ, ਬੋਲਿਆ ਨੀ ਕੁਛ, ਹੁਣ ਸਮਝਾ ਕੇ ਆਇਆ।
ਨਾ ਚੱਲ ਠੀਕ ਹੈ, ਜ਼ਰੂਰੀ ਹੈ, ਬੱਚਿਆਂ ਨੂੰ ਤਾਂ ਦੱਸਣਾ ਜ਼ਰੂਰੀ ਹੈ। ਚਲੋ ਬਾਈ, ਚੱਲ ਰਿਹਾ ਇੱਕਣਾ ਹੀ ਕੰਮ।
ਬਾ ਹੁਣ ਅਮਨ ਬੈਠਾ ਹੀ ਉਰੇ, ਮੈਂ ਚੱਲੀ ਰਸੋਈ ਚ ਨੂੰ।
ਬਾ ਬਹਿ ਜਾ, ਬਹਿ ਜਾ।
ਰੋਟੀ ਤਾਂ ਹੀ ਖਾਊਂਗਾ ਜੇ ਬੋਲੀ।
ਰੋਟੀ ਵੀ ਤਾਂ ਹੀ ਮਿਲੂਗੀ ਜੇ ਸਰਦਾਰਨੀ ਬਣਾਊਗੀ। ਹੈਂ ਲੈ ਚਲੋ ਬਾਈ ਠੀਕ ਆ, ਬੈਠਦੇ ਆਪਾਂ, ਮਿਲਦੇ ਕਿਸੇ ਅਗਲੀ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਲੋ ਬਾਈ, ਮੱਥਾ ਟੇਕਣ ਤੋਂ ਬਾਅਦ ਇਧਰ ਸਾਡੀ ਹਲਵੈਣ ਗਈ ਲੱਗ, ਧਾਮ ਜਾਮ ਦਿੱਤਾ ਤਾਰ। ਆ ਦੇਖੋ ਚੂੜੀਆਂ ਫਰਿੱਜ ਪਰ। ਵਾਹ ਜੀ ਵਾਹ।
ਫਿਰ ਹੁਣ ਕੁਕਿੰਗ ਕਰਨੀ ਤੀ ਜੀ।
ਹੈਂ?
ਫਿਰ ਹੁਣ ਕੁਕਿੰਗ ਕਰਨੀ ਤੀ ਜੀ, ਤਾਂ ਕਰਕੇ ਫਿਰ।
ਆਏ ਹਾਏ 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 ਹਾਏ, ਮੈਂ ਕਈ ਠਾਲੀਆਂ ਪਈਆਂ, ਮੈਂ ਵੀ ਬਾਹਰ ਤੇ ਆਇਆ। ਲੈ ਕੌਣ ਕਰ ਲੂੰ ਤੇਰੀ ਸਰਦਾਰਨੀ ਰੀਸ। ਸਮਾਨ ਤੇਰਾ ਆਹਾ ਮਹਿਕਾ ਮਾਰਦਾ ਆਹਾ।
ਹੁਣ ਬੱਚੇ ਗਏ ਹੋਏ ਜੀ ਲੋਹੜੀ ਲੈਣ, ਛੋਲੇ ਬਣਾ।
ਅੱਛਾ ਆ ਬਾਈ ਖੀਰ ਬਣ ਗਈ ਬਦਾਮਾਂ ਵਾਲੀ।
ਖੀਰ ਆ ਜੀ ਇਹ।
ਚੱਲ ਬਸ ਹਲਾਣਾ ਇੱਕਣੇ ਪਈ ਰਹਿਣ ਦੇ। ਪੋ ਇੰਨੀ ਮਾਗ ਖਾਧੀ ਹੈਂ, ਠੀਕ ਨੀ?
ਹਾਂਜੀ।
ਲੈ ਬਈ ਇਹ ਜੀ ਤੇ ਮੈਦੇ ਦੀਆਂ ਕਿ ਪਿਓਰ ਆਟੇ ਦੀਆਂ ਹੀ ਬਣਾਈਆਂ?
ਨਹੀਂ, ਆਟੇ ਦੀਆਂ ਹੀ ਜੀ, ਸਿੰਪਲ।
ਬਹੁਤ ਫੁੱਲਦੀ ਤੇਰੀ ਪੂਰੀ ਹੈਗੀ ਆ ਤੇਰੇ ਹੱਥ 'ਚ ਕਰਾਮਾਤ।
ਹਾਂਜੀ।
ਚਲੋ ਬਾਈ ਚੱਲ ਰਿਹਾ ਕੰਮ, ਠੀਕ ਨੀ?
ਬਸ ਐਂ ਥੋੜ੍ਹਾ ਜਿਹਾ ਆਟਾ ਜ਼ੋਰ ਲਾ ਕੇ ਗੁੰਨਣਾ ਪੈਂਦਾ ਜੀ, 2-3 ਘੰਟੇ ਰੈਸਟ ਤੋਂ ਬਾਅਦ ਫਿਰ ਫੁੱਲ ਜਾਂਦਾ।
ਅੱਛਾ 2-3 ਘੰਟੇ ਹੋ ਗਏ ਗੁੰਨੇ ਨੂੰ, ਹੈਂ?
ਹਾਂਜੀ।
ਅੱਛਾ ਫਿਰ ਤੇਰਾ ਪ੍ਰੋਜੈਕਟ ਤਾਂ ਕੱਦਾ ਚੱਲ ਰਿਹਾ। ਲੋ ਭਾਈ,
ਹਾਂਜੀ, ਫਿਰ ਮੈਂ ਬੱਚੇ ਵੀ ਦੇਖਣੇ ਤੇ ਜੀ ਬਾਹਰ, ਫਿਰ ਤੁਹਾਨੂੰ ਪਤਾ ਮੱਥੇ ਤੇ ਵੀ ਟਾਈਮ ਤਾਂ ਜੀ।
ਸਾਡਾ ਘਰ ਦਾ ਤੇਲ, ਸਾਡਾ ਘਰ ਦਾ ਕੁੱਕ ਹੈ ਇਹ। Thank you.
ਪਰ ਹੁਣ ਤਾਂ 2-3 ਦਿਨ ਦਾ ਕਹਿ ਰਹੇ ਆ ਤਾਂ ਜੀ, ਕਹਿੰਦਾ ਮੰਮਾ ਛੋਲੇ ਪੂਰੀਆਂ ਬਣਾ ਦੇ।
ਅੱਛਾ thank,
ਫਿਰ ਮੈਂ ਤਿਉਹਾਰ ਕਰਕੇ ਰੁਕ ਗਈ, ਮੈਂ ਵੀ ਕੱਲ੍ਹ ਨੂੰ ਤਿਉਹਾਰ ਆ ਲੋਹੜੀ ਦਾ, ਵੀ ਕੱਲ੍ਹ ਨੂੰ ਮੈਂ ਬਣਾ ਦੂੰਗੀ।
ਚੱਲ ਫਿਰ ਠੀਕ ਆ, ਧੰਨਵਾਦ।
ਫਿਰ ਤਿਉਹਾਰ ਦੇ ਦਿਨ ਜੀ ਬੱਚੇ ਖੁਸ਼ ਤਾਂ ਕਹਿੰਦੇ ਹੁੰਦੇ ਸਾਰਾ ਕੁਛ ਵਧੀਆ ਜੀ।
ਹਾਂ ਇਹ ਗੱਲ ਮੰਨਣਾ, ਬੱਚਿਆਂ ਦੇ ਵਿੱਚ ਰੱਬ ਪਾਇਆ ਗਿਆ, ਕਿਉਂਕਿ ਉਹਨਾਂ ਨੂੰ ਜਿਹੜਾ ਚੰਗੇ ਮੰਦੇ ਦਾ ਵੀ ਨਹੀਂ ਪਤਾ, ਐਂ ਨਹੀਂ ਪਤਾ ਵੀ ਸਾਡਾ ਬੈਰੀ ਕੌਣ ਆ, ਜਿਹਦੇ ਨਾਲ ਆਪਾਂ ਲੜੇ ਵੇ ਉਹਨਾਂ ਦੇ ਵੀ ਖੇਲ ਲਿਆਉਂਦੇ ਆ, ਠੀਕ ਨੀ?
ਹਾਂਜੀ ਹਾਂ। ਹਾਂਜੀ।
ਆਹ ਤਾਂ ਮੰਨ ਕੇ ਸਰਦਾਰੀ ਨਹੀਂ ਆ ਤੈਨੂੰ ਬਣਦਾ 100 ਚੋਂ।
ਇਹ ਅਮਨ ਵੇਟ ਕਰਦਾ ਹੈ ਜੀ, ਹੁਣ ਦੋ ਗੇੜੇ ਲਾ ਕੇ ਆਓ।
ਹਾਂ ਉਹ ਨਿਆਣਾ ਸਭ ਤੋਂ ਜ਼ਿਆਦਾ ਭੁੱਖਾ, ਚੱਲ ਕੋਈ ਨਹੀਂ ਦੇ ਦੇ, ਠੀਕ ਨੇ।
ਬਸ ਬਸ ਤਿਆਰੀ ਕਰੋ। ਤਾਂ ਹੀ ਮੈਂ ਕੱਢਣ ਲੱਗੀ ਸੀ, ਨਹੀਂ ਤਾਂ ਆਪਣੇ ਬੱਚੇ ਹਜੇ ਗਏ ਹੋਏ ਆ।
ਮੈਂ ਦੇਖ ਲਿਆ ਵੀ ਆ ਦੇਖ ਸਰਦਾਰਨੀ ਨੇ ਵਰਦੀ ਲਈ ਚੇਂਜ ਕਰ।
ਹਾਂਜੀ, ਫਿਰ ਨਵਾਂ ਸੂਟ ਤਾਂ ਜੀ ਪਹਿਲਾਂ ਫਿਰ ਤੇਲ ਤੂਲ ਲੱਗ ਜਾਂਦਾ ਰਸੋਈ 'ਚ, ਤਾਂ ਘਸੜ ਫਸੜ ਦੇ ਕੱਪੜੇ ਚੱਲਦੇ ਹੁੰਦੇ।
ਚੱਲ ਕੋਈ ਨਹੀਂ, ਤੈਨੂੰ ਨਵਾਂ ਸੂਟ ਦਵਾ ਦੂੰਗਾ ਇੱਕ। ਹੱਸ ਕੇ ਦਿਖਾ ਦੇ ਮਾੜਾ ਜਿਹਾ,
ਨਹੀਂ, thank you ਜੀ।
ਹੱਸ ਕੇ ਦਿਖਾ ਦੇ। ਚੱਲ ਕੋਈ ਨਹੀਂ ਦਵਾ ਦੂੰਗਾ ਤਾਂ ਕਿਆ ਯਾਰ।
ਜ਼ਿੰਦਗੀ ਹੈ ਇੱਕ ਹਸੀਨ, ਆਪਣੀ ਆਰਾਮ ਨਾਲ ਕੱਟੋ ਵਧੀਆ ਵਧੀਆ।
ਹਾਂਜੀ।
ਠੀਕ ਹੈ, ਚਲੋ ਵਧੀਆ ਬਾਈ। ਬਾਕੀ ਹੁਣ ਕਾਹਨੂੰ ਬੋਲਣਾ, ਕੁਕਿੰਗ ਕਰ ਰਹੀ ਹੈ ਵੀ ਆਪਣਾ ਕੰਮ ਚੱਲ ਰਿਹਾ। ਚਲੋ ਧੰਨਵਾਦ ਸਰਦਾਰਨੀ ਤੇਰਾ, thank you.
ਨਾ, ਧੰਨਵਾਦ ਤਾਂ ਕੋਈ ਨਹੀਂ ਜੀ, ਸਰਦਾਰ ਸਾਹਿਬ ਵੀ ਕੁਛ ਚਾਹੀਦੇ ਤਿਉਹਾਰ ਵਾਲੇ ਦਿਨ।
ਐ ਤੇਰੇ ਹਟਦੇ ਨਹੀਂ, ਹੁਣ ਤਾਂ ਸੂਟ ਦਾ ਕੰਮ ਕਰ ਲਿਆ।
ਹਾਂਜੀ, ਜੇ ਤੁਸੀਂ ਖੁਸ਼ ਆ ਤਾਂ ਸਾਰੇ ਖੁਸ਼ ਆ ਜੀ, ਮੈਂ ਵੀ ਤੁਹਾਡੇ ਨਾਲ ਹੀ ਹਾਂ ਜੀ, ਜੇ ਤੁਸੀਂ ਖੁਸ਼ ਆ ਤਾਂ ਮੈਂ ਖੁਸ਼ ਹਾਂ।
ਚੱਲ ਠੀਕ ਹੈ, ਚਲੋ ਚਲੋ ਬਾਈ, ਚੱਲਦਾ ਕੰਮ, ਮਿਲਦੇ ਕਿਸੇ ਅਗਲੇ ਬਲੌਗ 'ਚ।